ਅੰਮ੍ਰਿਤਸਰ ਦੇ ਵਿੱਚ ਇੱਕ ਨਿੱਜੀ ਰਿਜ਼ੋਰਟ ਦੇ ਮੈਨੇਜਰ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਪੁਲਿਸ ਨੇ ਦੱਸਿਆ ਕਿ ਮਲਜ਼ਮ ਨੂੰ ਫੰਕਸ਼ਨ ਦੇ ਨਾਂ ਤੇ ਕਰੀਬ 2 ਲੱਖ ਰੁਪਏ ਦਾ ਚੂਨਾ ਲਗਾਉਣ ਦੇ ਦੋਸ਼ 'ਤੇ ਗ੍ਰਿਫਤਾਰ ਕੀਤਾ ਹੈ ਸੋ ਹੁਣ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਬਾਅਦ ਵਿੱਚ ਮਾਮਲਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇੱਕ ਕੀ ਮਸਲਾ ਜਿਹੜਾ ਅੱਜ ਤੋਂ ਇੱਕ ਦੋਸ਼ੀ ਫੜਿਆ ਹੈਗਾ ਜਿਹੜਾ ਟਰੌਟ ਦੇ سلسلے ਚ ਇਹ ਜੀ ਦੋਸ਼ੀ ਜਿਹੜਾ ਗੁਰਪ੍ਰੀਤ ਸਿੰਘ ਹੈ ਸਨੋ ਵਰਸਾ ਸਿੰਘ ਤਰਨਾਲ ਵਾਲਾ ਸੰਦੂਕ ਨੂੰ ਨਹੀਂ ਆਪਣੇ ਸ਼ਾਟੇ ਦਾ ਇਹ ਬਤੌਰ ਮੈਨੇਜਰ ਹੀ ਇੱਥੇ ਮਹਾਰਾਜਾ ਫਾਰਮ ਨੰਬਰ 1 ਦੇ ਵਿੱਚ ਤੇ ਇੱਥੇ ਇਹਨੇ ਬਤੌਰ ਮੈਨੇਜਰ ਹੁੰਦੇ ਹੋਏ ਲੋਕਾਂ ਦੀਆਂ ਵਿਆਹ ਸ਼ਾਦੀਆਂ ਪ੍ਰੋਗਰਾਮਾਂ ਦੇ ਵਿੱਚ ਫਰਜੀ ਜਿਹੜੀਆਂ ਬੁਕਿੰਗਾਂ ਕਰ ਲਈਆਂ ਬੁਕਿੰਗਾਂ ਕਰਕੇ ਤੇ ਇਹਨੇ ਮਤਲਬ 2 ਲੱਖ ਤੇ 10 ਹਜ਼ਾਰ ਦਾ ਕੋਈ ਇਹਨੇ ਕਬੂਲਾ ਕੀਤਾ ਇਹਦੇ ਸਬੰਧ ਵਿੱਚ ਜਿਹੜਾ ਮਹਾਰਾਜਾ 1 ਦਾ ਆਪਣੇ ਮਾਲਕ ਸੀ ਜਰਨੈਲ ਸਿੰਘ ਉਹਨੇ ਪਹਿਲਾਂ ਸ਼ਿਕਾਇਤ ਕੀਤੀ ਹੈ ਜੀ ਤੇ ਸ਼ਿਕਾਇਤ ਦੀ ਪੜਤਾਲ ਹੋਣ ਤੋਂ ਬਾਅਦ ਅਫਸਰਾਂ ਨੂੰ ਇਹਨੂੰ ਦੋਸ਼ੀ ਪਾਇਆ ਗਿਆ ਵਾ ਤੇ ਹੁਣ ਇਹਦੇ ਖਿਲਾਫ ਮੁਕੱਦਮਾ ਨੰਬਰ 213 ਮਿਤੀ 20/9/2024 ਦਰਜ ਕੀਤਾ ਗਿਆ ਸਰ ਜਦੋਂ ਬੁਕਿੰਗ ਕਰਦਾ ਸੀ ਉਹ ਤੇ ਮਾਲਕਾਂ ਨੂੰ ਇਸ ਚੀਜ਼ ਦੀ ਭਨਕ ਨਹੀਂ ਪਈ ਜਿਹੜੇ ਦੋ ਨੰਬਰ ਚ ਕਰਦੇ ਨੇ ਨਹੀਂ ਜੀ ਇਹ ਮਾਲਕ ਜਿਹੜੇ ਆ ਇਹਦੇ ਉਹ ਫੋਰਨ ਕੰਟਰੀ ਅਮਰੀਕਾ ਚ ਰਹਿ ਰਹੇ ਆ ਤੇ ਉੱਥੋਂ ਹੀ ਮਲਵੇ ਚਲਾ ਚਲਾਉਂਦੇ ਸੀ ਇਹ ਪਤਾ ਕਰਦਾ ਜਿਹੜੇ ਲੋਕਾਂ ਦੇ ਨੰਬਰ ਲੋਡ ਕਰਦਾ ਹੈ ਨਾ ਮੋਬਾਈਲ ਨੰਬਰ ਲੋਡ ਉਹ ਗਲਤ ਨੰਬਰ ਲੋਡ ਕਰ ਲੈਂਦਾ ਹੈ ਜੇ ਕੋਈ ਵੈਰੀਫਾਈ ਕਰਨਾ ਚਾਹਵੇ ਤੇ ਉਹਨਾਂ ਦੇ ਪੱਲੇ ਨਾ ਕੁਝ ਹੋਵੇ ਸਰ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਤੁਸੀਂ ਇਹ ਜੀ ਪਿਛਲੇ 4-5 ਸਾਲ ਤੋਂ ਕੰਮ ਕਰ ਰਿਹਾ ਹਾਂ ਉੱਥੋਂ ਤੇ ਇਹ ਗੱਲ ਇਹਦੀ ਸਾਹਮਣੇ ਆਈ ਹੈ ਕਿ ਇਹਨਾਂ ਨੇ ਲੋਕਾਂ ਨੂੰ ਮਤਲਬ ਠੱਗਿਆ ਉਹਨਾਂ ਨੂੰ ਬੁੱਧੂ ਬਣਾਇਆ ਸਰ ਇਹਦੇ ਨਾਲ ਕੋਈ ਹੋਰ ਵੀ ਉੱਥੋਂ ਦੇ ਬੰਦੇ ਨਾਲ ਹੈਗੇ ਸੀ ਉਹ ਮਹਾਰਾਜਾ ਦੇ ਜੀ ਇਕੱਲਾ ਹੀ ਸੀ ਨਹੀਂ ਨਹੀਂ ਇਕੱਲਾ ਇਹੋ ਇਹੋ ਹੀ ਇਹੋ ਮੈਨੇਜਰ ਹੀ ਤੇ ਇਹ ਹੀ ਕਰਦਾ ਰਿਹਾ ਤੇ ਲੋਕਾਂ ਨਾਲ ਸਰ ਜਿਵੇਂ ਜਦੋਂ ਬੁਕਿੰਗ ਕਰਦਾ ਸੀ ਤਾਂ ਜਦੋਂ ਡੇਟ ਆਉਂਦੀ ਸੀ ਤੇ ਉਹਨਾਂ ਦੀ ਫਿਰ ਕਿਸ ਤਰ੍ਹਾਂ ਉਹਨਾਂ ਦਾ ਪ੍ਰੋਗਰਾਮ ਕਰਦਾ ਸੀ ਨਹੀਂ ਜੀ ਫਿਰ ਉਹ ਤੇ ਆਪਣੇ ਸ਼ਰਮੰਦਾ ਹੁੰਦੇ ਸੀ ਕਿਉਂਕਿ ਆਹ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਸੱਜਿਆ ਹੁੰਦਾ ਸੀ ਉਹਨਾਂ ਨੇ ਤੇ ਫੰਕਸ਼ਨ ਤੇ ਕੋਈ ਬੁੱਕ ਹੁੰਦਾ ਨਹੀਂ ਇੱਥੇ ਤੇ ਇਸ ਕਰਕੇ ਉਹਨਾਂ ਨੂੰ ਆਪਣੇ ਮਤਲਬ ਬੇਸ਼ਰਮ ਹੋਣਾ ਪੈਂਦਾ ਸੀ ਵੀ ਇਹ ਲੋਕਾਂ ਦੇ ਸਾਹਮਣੇ ਸ਼ਰਮੰਦਾ ਹੋਣਾ ਪੈਂਦਾ ਸੀ ਲੋਕਾਂ ਦੇ ਸਾਹਮਣੇ ਸਿਰਫ ਹੁਣ ਤਾਂ ਕਿੰਨੇ ਕਿੰਨਿਆਂ ਕਰੋਕਾਂ ਨੇ ਠੱਗੀਆਂ ਇਸ ਤਰ੍ਹਾਂ ਦੀਆਂ ਆਹ ਫਲਾਹ ਤੇ ਸਾਡੇ ਜਿਹੜੇ ਨੋਟਿਸ ਵਿੱਚ ਇਹ ਕੋਈ 9-10 ਠਗੀਆਂ ਨੇ ਕੀਤੀਆਂ ਹੋਰ ਇਹ ਤੋਂ ਕੋ ਪੁੱਛ ਕੇ ਸੁਪੈਰਾ ਕਰਨੀ ਹੈ ਵੀ ਹੋਰ ਕਿੰਨੀਆਂ ਨੇ ਠਗੀਆਂ ਕੀਤੀਆਂ ਤੇ ਪਰਿਵਾਰ ਚੋਂ ਕੀ ਬੈਕਗਰਾਉਂਡ ਸੀ ਕਿ ਕੋਈ ਨਸ਼ਾ ਦਾ ਵੀ ਆਦੀ ਸੀ ਕਿ ਕੀ ਕੰਮ ਕਰਦਾ ਨਹੀਂ ਜੀ ਆਪਣੇ ਸੁਧਾਰਨ ਪਰਿਵਾਰ ਦਾ ਹੀ ਆ ਤੇ ਛੇਤੀ ਮਿਹਰਬੰਦੀ ਇੱਛਾ ਦੇ ਵਿੱਚ ਇਹਨੇ ਜਿਹੜੇ ਕੰਮ ਕੀਤੇ ਆ ਕੋ ਪੈਸਾ ਦਾ ਪਤਾ ਲੱਗਾ ਕਿੰਨੇ ਕੇ ਪੈਸੇ ਲੈ ਚੁੱਕਾ ਹੈ ਇਹਨੇ ਜੀ ਟੋਟਲ 2 ਲੱਖ ਤੇ 10 ਹਜ਼ਾਰ ਦੇ ਕਰੀਬ ਠਗੀ ਮਾਰੀ ਸਾਹਮਣੇ ਆਈ ਹੈ ਠੀਕ ਆ ਟਮਾਟਰ ਲੈ ਰਹੇ ਆ ਵੇਖੋ ਜੇ 10 ਸਾਂ ਕਿੰਨੇ ਦਿਨ ਦਾ ਦੇ ਰਹੇ ਨੇ